ਸਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਦੇਸ਼ ਭਰ ਦੇ ਵਿੱਚ ਹੀ ਅੱਜ ਮਹਿਲਾ ਦਿਵਸ ਦੀ ਧੂਮ ਨਜ਼ਰ ਆ ਰਹੀ ਹੈ ਜਿੱਥੇ ਅੱਜ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੇ ਇਸੇ ਨੂੰ ਲੈ ਕੇ ਬਠਿੰਡਾ ਵਿਖੇ ਸਮਾਜ ਸੇਵਿਕਾ ਵੀਨੂ ਗੋਲ ਦੇ ਵੱਲੋਂ ਮਹਿਲਾ ਦਿਵਸ ਮਨਾਇਆ ਗਿਆ ਤੇਥੇ ਮੁੱਖ ਮਹਿਮਾਨ ਦੇ ਵਜੋਂ ਫਿਲਮੀ ਹਸਤੀ ਪ੍ਰੀਤੀ ਸੱਪਰੂ ਪਹੁੰਚਣੇ ਜਿੱਥੇ ਇਸ ਸਵਾਗਤਮ ਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਨੇ ਕਾਫੀ ਜ਼ਿਆਦਾ ਇੰਜੋਏ ਕੀਤਾ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਸੇ ਦਰਮਿਆਨ ਹੀ ਇਸ ਸਮਾਗਮ ਦੇ ਵਿੱਚ ਪਹੁੰਚੀ ਫਿਲਮੀ ਅਦਾਕਾਰ ਪ੍ਰੀਤੀ ਸਪਰੂਜਨਾ ਮਹਿਲਾਵਾਂ ਨੂੰ ਕੋ ਮੰਤਰੀ ਮਹਿਲਾ ਦਿਵਸ ਦੀ ਵਧਾਈ ਦਿੰਦੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹ ਪੁਰਸ਼ਾਂ ਦੇ ਬਰਾਬਰ ਹੋ ਕੇ ਕੰਮ ਕਰ ਰਹੀਆਂ ਨੇ ਹਰ ਇੱਕ ਖੇਤਰ ਦੇ ਵਿੱਚ ਮਹਿਲਾਵਾਂ ਅੱਗੇ ਆ ਰਹੀਆਂ ਨੇ ਤੇ ਇਸੇ ਦਿਨ ਨੂੰ ਅੱਜ ਇੱਥੇ ਮਨਾਇਆ ਗਿਆ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸ਼ਲਾਘਾ ਕਰਦੇ ਨੇ ਕਿ ਅਜਿਹੇ ਦਿਨ ਜਿਹੜੇ ਨੇ ਮਹਿਲਾਵਾਂ ਦੇ ਲਈ ਮਨਾਏ ਜਾਣੇ ਚਾਹੀਦੇ ਨੇ ਤੇ ਇਸ ਮੌਕੇ ਉਹਨਾਂ ਮਹਿਲਾਵਾਂ ਨੂੰ ਕੋ ਮੰਤਰੀ ਮਹਿਲਾ ਦਿਵਸ ਦੀ ਵਧਾਈ ਵੀ ਦਿੱਤੀ ਹੈ ਔਮਨ ਦੇ ਹੈ ਉਹ ਪੂਰਾ ਵਰਲਡ ਬਣਾ ਰਿਹਾ ਤੇ ਮੈਂ ਅੱਜ ਆਪਣੇ ਪੰਜਾਬ ਚ ਇੱਥੇ ਬਠਿੰਡਾ ਚ ਜਿਹੜੀ ਨਾਰੀ ਸ਼ਕਤੀ ਹੈ ਉਹਨਾਂ ਦੇ ਨਾਲ ਮਨਾਉਣਾ ਹੈ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਆਪਣੀ ਪੰਜਾਬ ਨੇ ਨਾਲ ਮੈਂ ਅੱਜ ਵੂਮਨਸ ਡੇ ਇਹਨਾਂ ਨੂੰ ਇਨਕਰੇਜ ਕਰਨ ਲਈ ਕਿ ਇਹ ਆਪਣੇ ਆਪਣੇ ਖੇਤਰ ਚ ਚੰਗਾ ਕੰਮ ਕਰਨ ਬਠਿੰਡੇ ਲਈ ਹੋਰ ਜਿੰਨਾ ਵੀ ਬਠਿੰਡੇ ਨੂੰ ਚਾਹੀਦੀ ਹੈ ਸਪੋਰਟ ਤੁਸੀਂ ਅੱਗੇ ਹੋ ਕੇ ਕਰੋ ਮੈਂ ਇਹ ਸਮਝਦੀ ਆ ਕਿ ਨਾਰੀ ਜਿਹੜੀ ਐ ਉਹ ਮਾਤਾ ਦੀ ਸ਼ਕਤੀ ਐ ਨਾ ਨਾਰੀ ਵਿੱਚ ਉਹ ਚਾਹੇ ਤੇ ਕੀ ਨਹੀਂ ਕਰ ਸਕਦੀ ਚਲੋ ਮੈਂ ਦਸਤੀ ਤੋਂ ਲੰਬਾ ਸਮਾਂ ਤੁਸੀਂ ਕੱਪ ਕੀਤਾ ਜੀ ਮੈਂ ਇੱਥੇ ਵੀ ਇੱਕ ਫਿਲਮ ਸ਼ੂਟ ਕੀਤੀ ਸੀ ਸਿਕੰਦਰ ਪਰਵਰਤਨ ਨੂੰ ਕਿਵੇਂ ਦੇਖਦੇ ਹੋ ਕਿੰਨਾ ਕੁ ਪਰਵਰਤਨ ਆ ਤੁਹਾਡੇ ਵਾਲੇ ਸਮੇਂ ਵਿੱਚ ਤੇ ਅੱਜ ਕਿਸ ਵਿੱਚ ਮੈਂ ਸੱਚ ਬੋਲ ਮੈਂ ਵਾਚ ਦ ਲੇਡੀ ਬਹੁਤ ਡਿਫਰੈਂਟ ਆ ਮੈਂ 1982 ਸਰਪੰਚ ਤੋਂ ਲੈ ਕੇ ਅੱਜ ਤੱਕ ਮੈਂ ਜਿਹੜਾ ਐਕਸਪੈਕਟ ਕਰਦੀ ਸੀ ਕਿ ਪੰਜਾਬ ਵਿੱਚ ਐਨੀ ਡਿਵੈਲਪਮੈਂਟ ਹੋਏ ਐਨਾ ਖੁਸ਼ਹਾਲ ਹੋਏ ਉਹ ਕਿਥੇ ਮੈਂ ਮਾਇੂਸ ਆ ਮੈਨੂੰ ਥੋੜਾ ਮਤਲਬ ਇਹ ਲੱਗਦਾ ਹੈ ਉਹ ਉਹਨਾ ਡਿਵੈਲਪਮੈਂਟ ਇੱਥੇ ਹੋਇਆ ਨਹੀਂ ਸਾਡੇ ਬੱਚੇ ਕਿਉਂ ਮਾਰ ਜ ਇੱਥੇ ਉਹਨਾਂ ਦੇ ਲਈ oportunidades ਐਨੀ ਹੋਣੀ ਚਾਹੀਦੀ ਹੈ ਹੈਨਾ ਕਿ ਜੇ ਪੰਜਾਬ ਚ ਪੰਜਾਬ ਦਾ ਸਭਿਆਚਾਰ ਦਾ ਸੰਭਾਲ ਕਰਨ ਲਈ ਆਪਣੇ ਪੰਜਾਬੀ ਬੱਚੇ ਚਾਹੀਦੇ ਹੈ ਆਪਣੇ ਜਨਰੇਸ਼ਨ ਅੱਗੇ ਆਪਣੀ ਵਿਰਾਸਤ ਨੂੰ ਅੱਗੇ ਮਤਲਬ ਸਾਂਭ ਕੇ ਲੈ ਜਾਣ ਲਈ ਆਪਣੇ ਪੰਜਾਬੀ ਬੱਚਿਆਂ ਦਾ ਹੋਣਾ ਇੱਥੇ ਬਹੁਤ ਜ਼ਰੂਰ ਹੈ ਜ਼ਰੂਰਤ ਹੈ ਬਿਕੋਜ਼ ਉਹ ਹੀ ਸਾਡਾ ਫਿਊਚਰ ਹੈ ਤੇ ਮੈਂ ਮਤਲਬ ਰਿਕਵੈਸਟ ਕਰਦੀ ਹਾਂ ਸਾਰਿਆਂ ਨੂੰ ਔਰ ਮੈਂ ਚਾਹੁੰਨੀ ਆ ਕਿ ਮੈਂ ਮੇਰੇ ਮੇਰਾ ਬੱਚੇ ਮੇਰੇ ਬੱਚੇ بڑے ਹੋ ਗਏ ਹੁਣ ਤੇ ਮੈਂ ਸਮਝਦੀ ਆ ਕਿ ਹੁਣ ਮੈਂ ਜਿੰਨਾ ਕੁਝ ਕਰ ਸਕਦੀ ਆ ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਮੈਂ ਆ ਜੋ ਕੁਝ ਵੀ ਆ ਮੈਂ ਮੈਨੂੰ ਮੈਂ ਸਮਝਦੀ ਆ ਮੈਨੂੰ ਪੰਜਾਬ ਦੀ ਦੇਣ ਹੈ ਤੇ ਇਸ ਲਈ ਹੁਣ ਜੋ ਮੈਂ ਕੁਝ ਕਰ ਸਕਾਂ ਮੈਂ ਕੋਸ਼ਿਸ਼ ਕਰਾਂਗੀ ਮੈਂ ਹੁਣ ਡਿਸਕਸ ਵੀ ਕਰ ਰਹੀ ਸੀ ਕਿ ਕਿਵੇਂ ਪਿੰਡਾਂ ਦੀ ਲੇਡੀਜ਼ ਨੂੰ ਮਤਲਬ ਹੈਲਪ ਕਰੀਏ ਕਿਵੇਂ ਉਹਨਾਂ ਨੂੰ ਘਰ ਬੈਠੇ ਕੁਝ ਕੰਮ ਦੀ ਜੀ ਹੈਨਾ ਐਂਡ ਹੋਰ ਕੁਝ ਵੀ ਜੋ ਕੁਝ ਕਰ ਸਕਦੇ ਆ ਕੋਸ਼ਿਸ਼ ਕਰਦੇ ਆ ਤੁਸੀਂ ਕਹਿਣਾ ਮੈਂ ਤੁਹਾਡੇ ਲਈ ਅੱਗੇ ਚੱਲੂੰਗੀ ਬਸ ਐਨਾ ਕਹੋ ਉਹ ਅਬ ਦੇਖੋ ਉਹਦੇ ਲਈ ਪਹਿਲੇ ਤੇ ਸਾਡੇ ਬਾਰਡਰਸ ਔਰ ਸਾਡੇ ਮਤਲਬ ਇੰਨੇ ਰੇਟਸ ਰੇਟਸ ਹੋਣੇ ਚਾਹੀਦੇ ਕਿ ਇਹ ਰੁਕਣਾ ਚਾਹੀਦਾ ਇਹ ਜ਼ਰੂਰੀ ਰੁਕਣਾ ਚਾਹੀਦਾ ਬਿਕੋਜ਼ ਇਹ ਸਾਡੇ ਬੱਚੇ ਬਰਬਾਦ ਹੋ ਰਹੇ ਹੈਨਾ ਇਹ ਮੈਂ ਸਭ ਤੋਂ ਅੱਗੇ ਦੇਖੋ ਪੱਤਾ ਵੀ ਨਹੀਂ ਹਿਲਦਾ ਆਪਣੇ ਵਾਹਿਗੁਰੂ ਦੀ ਮਤਲਬ ਪਰਮਿਸ਼ਨ ਤੋਂ ਬਿਨਾ ਤੇ ਮੈਂ ਸਭ ਤੋਂ ਪਹਿਲਾਂ ਕਿਉਂਕਿ ਮੈਂ ਬਹੁਤ ਸਪਿਰਚੁਅਲ ਆ ਮੈਂ ਹੁਣ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਮਨਾਨ ਸ਼ੁਰੂ ਕਰ ਰਿਹਾ ਹੈ ਦਿੱਲੀ ਉਹ ਤੋਂ ਉਹਦੀ ਸ਼ੁਰੂਆਤ ਮੈਂ ਜੰਮੂ ਤੋਂ ਕਰ ਰਹੀ ਹਾਂ ਔਰ ਜੰਮੂ ਤੋਂ ਲੈ ਕੇ ਪੂਰੇ ਪੰਜਾਬ ਚ ਅਸੀਂ ਕਰ ਰਹੇ ਉਹਨਾਂ ਦੇ ਲਾਈਫ ਤੇ ਲਾਈਟ ਐਂਡ ਸਾਊਂਡ ਸ਼ੋਅ ਬਿਕੋਜ਼ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਆਪਣੇ ਗੁਰੂਆਂ ਦੇ ਬਾਰੇ ਆਪਣੇ ਜ਼ਰੂਰੀ ਹੈ ਜਾਨਣਾ ਲਗਾਤਾਰ ਸੋਸ਼ਲ ਮੀਡੀਆ ਤੇ ਲੇਡੀਜ਼ ਦੇ ਵੱਲੋਂ ਵੀਡੀਓ ਵੀ ਪਾਈਆਂ ਜਾਂਦੀਆਂ ਆ ਸਮਾਜਿਕ ਗ੍ਰੋਥ ਵੀ ਹੋ ਰਿਹਾ ਸੋਸ਼ਲ ਮੀਡੀਆ ਨੂੰ ਕਿਵੇਂ ਦੇਖਦੇ ਆਂ ਜੇ ਲੇਡੀਜ਼ ਅੱਜ ਕੱਲ ਬੜੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਦੇਖੋ ਜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ ਔਰ ਤੁਸੀਂ ਸਮਾਜ ਲਈ ਜੇ ਚੰਗਾ ਕੋਈ ਮੈਸੇਜ ਭੇਜ ਰਹੇ ਹੋ ਜੇ ਆਪਣੀ ਲੇਡੀਜ਼ ਹੋਰ ਭਾਰਤ ਦੀ ਲੇਡੀਆਂ ਨਾਲ ਤੁਸੀਂ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਜਿਤੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਹੈਲਪ ਹੋਏ ਉਹ ਤੇ ਬਹੁਤ ਚੰਗੀ ਗੱਲ ਹੈ ਬਟ ਮੈਂ ਅਸ਼ੀਲਤਾ ਔਰ ਉਹ ਸਭ ਚੀਜ਼ ਦੇ ਬਹੁਤ ਖਿਲਾਫ ਹਾਂ ਮੈਂ ਆਪਣੇ ਕੈਰੀਅਰ ਵਿੱਚ 40 ਸਾਲ ਵਿੱਚ ਕਦੇ ਆਪਨੇ ਉਸ ਤਰ੍ਹਾਂ ਦੇ ਕਪੜੇ ਪਾਏ ਜਾਂ ਕੁਝ ਇਸ ਤਰ੍ਹਾਂ ਨੂੰ ਇਨਕਰੇਜ ਕੀਤਾ ਕੋਈ ਯੂ نو ਇਸ ਤਰ੍ਹਾਂ ਦੀ ਮਤਲਬ रेप्यूटेशन बन ओनली या कुछ ते मैं जरूर कहवांगी पंजाब दी uh, कुड़िया नो कि अपने सभ्याचार नो माइंड च रख के बाकी तरक्की लई बहुत था नहीं बहुत बंदा जे uh, मन बना ले ते कुछ भी फतेह हो सकती है फिल्ण, फिल्ण ਮੈਨੂੰ ਬਹੁਤ ਫਿਲਮਾਂ ਪਰ ਹੁੰਦੀ ਹੈ ਉਹ ਵੀ ਕੱਲ ਵੀ ਇੱਕ ਕਹਰੇ ਚਾਦੀਗੜ ਸ਼ਿਫਟ ਕਰ ਜਾਓ ਇੱਕ ਸੀਰੀਅਲ ਜੀ ਤੇ ਆ ਰਿਹਾ ਪੰਜਾਬੀ ਕਲਚਰ ਤੇ ਤੇ ਤੁਹਾਨੂੰ ਮੇਨ ਰੋਲ ਕਰੋ ਤੁਸੀਂ 25 ਦਿਨ ਦਿਓ ਉਹ ਹੁਣ ਥੋੜਾ ਮੈਂ ਐਨੇ ਦਿਨ ਨਹੀਂ ਦੇ ਸਕਦੀ ਮੈਂ ਮੇਰਾ ਬਿਜ਼ਨਸ ਵੀ ਹੈ ਮੁੰਬਈ ਵਿੱਚ ਵੀ ਗੁਰਦਾਵਾਂ ਵਿੱਚ ਵੀ ਤੇ ਮੈਂ ਥੋੜਾ ਟਾਈਮ ਦੇ ਸਕੀ ਮੈਂ ਥੋੜਾ ਟਾਈਮ ਹੁਣ ਆਪਣੇ ਸਮਾਜ ਲਈ ਦੇਣਾ ਚਾਹੁੰਦੀ ਆ ਵੀ ਮੈਂ ਥੋੜਾ ਕਰੂੰਗੀ ਮੈਂ ਇੱਕ ਦੋ ਫਿਲਮ ਕਰੂੰਗੀ ਤੇ ਬਸ ਬਟ ਹਿੰਦ ਹੈ ਬਹੁਤ ਹੀ ਮੈਨੂੰ ਯਾਦ ਹੈ ਕਿ ਸਿਕੰਦਰ ਦੀ ਸ਼ੂਟਿੰਗ ਲਈ ਜਦ ਆਈ ਸੀ ਨਾ ਇੱਥੇ ਪਿੰਡ ਹੈ ਜਿੱਥੇ ਆਈ ਥਿੰਕ ਬਾਦਲ ਸਾਹਿਬ ਦਾ ਘਰ ਸੀਗਾ ਉਹ ਪਿੰਡ ਦੇ ਨੇੜੇ ਜਿੱਥੇ ਸ਼ੂਟਿੰਗ ਹੋਈ ਸੀ ਹੈਨਾ ਤੇ ਹਾਂ ਓਕੇ ਤੇ ਉੱਥੇ ਸ਼ੂਟਿੰਗ ਚ ਨਾ ਮੈਂ ਜਦ ਪਹੁੰਚੀ ਫਸਟ ਡੇ ਸ਼ੂਟਿੰਗ ਲਈ ਤੇ ਮੈਂ ਦੇਖਿਆ ਪਿੰਡ ਵਿੱਚ ਸਾਰੇ ਬੱਚੇ ਘੁੰਮ ਰਹੇ ਨੇ ਛੋਟੇ ਛੋਟੇ ਬੱਚੇ ਸਾਰੇ ਮੈਂ ਕਿਹਾ ਸਕੂਲ ਨਹੀਂ ਗਏ ਮੈਂ ਪੁੱਛਿਆ ਕਿਸੇ ਨੂੰ ਮੈਂ ਕਿਹਾ ਸਕੂਲ ਨਹੀਂ ਗਏ ਤੇ ਕਹਿੰਦੇ ਸਕੂਲ ਨੇ ਛੁੱਟੀ ਕਰਤੀ ਹੈ ਤੁਹਾਨੂੰ ਵੇਖਣ ਲਈ ਆਈ ਲਵ ਪਟਨਾ ਧੰਨਵਾਦ ਅੱਜ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਸਮਾਜ ਸੇਵੀ ਬੀਨੂ ਗੁਇਲ ਅ ਬਟਿੰਡਾ ਤੋਂ ਸਪਨੂ ਔਮਨ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਲਾਈਫਟਾਈਮ ਅਚੀਵਰ ਔਰ ਡਾਇਰੈਕਟਰ ਵੀ ਰਹੇ ਪ੍ਰੋਡਿਊਸਰ ਵੀ ਰਹੇ ਔਰ ਫਿਲਮ ਦੀ ਇੱਕ ਬਹੁਤ ਮਹਾਨ ਸ਼ਖਸੀਅਤ ਸੱਭਿਆਚਾਰ ਨੂੰ ਜਿਹੜਾ ਹੈ ਜਿਨ੍ਹਾਂ ਨੇ ਪਰੋਕੇ ਵੀ ਰੱਖੇ ਆਪਣੀਆਂ ਫਿਲਮਾਂ ਦੇ ਦੌਰਾਨ ਸਾਡੇ ਮਨ ਜਿਹੜੇ ਮਨ ਚਾਹੇ ਐਕਟ੍ਰੈਸ ਨੇ ਪ੍ਰੀਤੀ ਸਪਰੂਜੀ ਬਠਿੰਡਾ ਦੇ ਵਿੱਚ ਇੰਟਰਨੈਸ਼ਨਲ ਔਮਨ ਡੇ ਤੇ ਪਹੁੰਚੀ ਹੈ ਔਰ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਪ੍ਰੋਗਰਾਮ ਉਲੀਕਿਆ ਜਿਦੇ ਵਿੱਚ 11 ਔਮਨ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਲਫ ਡਿਪੈਂਡੈਂਟ ਨੇ ਆਪਣੀ ਪਹਿਚਾਨ ਬਣਾਈ ਹੈ ਆਪਣੇ ਬਿਜ਼ਨਸ ਨੂੰ ਖੜਾ ਕੀਤਾ ਔਰ ਸਾਡੀ ਸੈਂਟਰ ਗਵਰਨਮੈਂਟ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਪੂਰਾ ਕੀਤਾ ਆਤਮ ਨਿਰਭਰ ਭਾਰਤ ਆ ਉਹ 11 ਮਹਿਲਾਵਾਂ ਨੂੰ ਅੱਜ ਇੱਥੇ ਆਨਰ ਵੀ ਕੀਤਾ ਜਾਏਗਾ ਔਰ ਬਟੇ ਤਦਾਰ ਦੇ ਵਿੱਚ ਮਹਿਲਾਵਾਂ ਪਹੁੰਚੀਆਂ ਇੱਕ ਵਾਰ ਫਿਰ ਸਭ ਨੂੰ ਇੰਟਰਨੈਸ਼ਨਲ ਮੂਵਮੈਂਟ ਦੇਦੀਆਂ ਬਹੁਤ-ਬਹੁਤ ਵਧਾਈਆਂ ਤੇ ਕੀ ਕਹਿਣਾ ਚਾਹੁੰਦੇ ਅੱਜ ਮੇਰਾ ਨਾਮ ਜਸਮਿਨ ਛੋਟੀ ਆ ਪੰਜਾਬੀ ਬੋਕਸਿੰਗਰ ਤੁਸੀਂ ਸਾਰੇ ਜਾਣਦੇ ਹੋ ਜੀ ਬਾਕੀ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਨੂੰ মিডিਏ ਤੱਕ ਪਹੁੰਚਾਉਂਦੇ ਆ ਬਹੁਤ ਵੱਡਾ ਤੁਹਾਡਾ ਰਤਬਾ ਹੁੰਦਾ ਜੀ ਤੇ ਅੱਜ ਇੱਥੇ ਲੇਡੀਜ਼ ਫੰਕਸ਼ਨ ਹੋ ਰਿਹਾ ਹੈ ਕਿਉਂਕਿ ਵੈਸੇ ਤਾਂ ਲੇਡੀ ਦੇ ਸਾਰੇ ਦਿਨ ਹੀ ਹੁੰਦੇ ਆ ਤੇ ਅੱਜ ਸਪੈਸ਼ਲ ਮਨਾਇਆ ਜਾਂਦਾ ਹੈ ਜੀ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਕਾਫੀ ਲੇਡੀਜ਼ ਨੂੰ ਅਵਾਰਡ ਮਿਲੇ ਨੇਗੇ ਜਿਹੜੇ ਨੇ ਆਪਣੇ ਮਕਾਮ ਤੇ ਇੱਥੇ ਤੱਕ ਪਹੁੰਚੇ ਨੇ ਆਪਣੇ ਹਨਰ ਨਾਲ ਵੈਸੇ ਹਰ ਇੱਕ ਲੇਡੀ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾਗਾ ਕੋਈ ਛਪਾ ਲੈਂਦਾ ਤੇ ਕੋਈ ਅੱਗੇ ਲੈ ਆਉਂਦਾ ਜਿਵੇਂ ਮੈਂ ਸਿੰਗਰਾਂ ਜੀ ਮੇਰਾ ਵੀ ਚਲ ਥੋੜਾ ਮੋਟਾ ਨਾਮ ਆ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ ਭੈਣਾ ਜਿੰਦਾਬਾਦ ਰਹੇ ਕਈ ਵਾਰੀ ਔਰਤਾਂ ਕਰਾਚੀ ਰਹਿੰਦੇ ਹਨਰ ਹੋਣ ਦੇ ਬਾਬਾ ਜੀ ਦੀ ਬਾਹਰ ਨਹੀਂ ਨਿਕਲਦੀਆਂ ਜਾਂ ਆਪਾਂ ਕਹਦੀਏ ਵੀ ਮਰਦਾ ਜਿਹੜੇ ਨਹੀਂ ਨਿਕਲਦੇ ਜੀ ਉਹਨਾਂ ਨੂੰ ਉਹਨਾਂ ਨੂੰ ਦਬਾਉਣਾ ਨਹੀਂ ਚਾਹੀਦਾ ਕਿਉਂਕਿ ਇਸ ਦੁਨੀਆ ਤੇ ਨਾ ਬਾਰ-ਬਾਰ ਨਹੀਂ ਆਉਣਾ ਉਹਨਾਂ ਚ ਟੈਲੈਂਟ ਹੁੰਦਾ ਉਹਨੂੰ ਸਪੋਰਟ ਕਰਨੀ ਚਾਹੀਦੀ ਹੈ ਕੋਈ ਗਲਤ ਗੱਲ ਨਹੀਂ ਹੁੰਦੀ ਜੇ ਕਿਸੇ ਦੇਖੋ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਕੋਈ ਬੋਲੀਆਂ ਪਾ ਕੇ ਰਾਤੋ-ਰਾਤ ਮਤਲਬ ਸਟਾਰ ਹੋ ਗਿਆ ਤੇ ਆਪਣਾ ਟੈਲੈਂਟ ਮੀਡੀਆ ਰਾਈ ਪਚਾਰੇ ਨੇ ਤੇ ਮੈਂ ਤਾਂ ਕਹਿੰਨੀ ਆ ਹਸਬੈਂਡ ਨੂੰ ਜਦੋਂ ਉਹ ਹਸਬੈਂਡ ਦਾ ਘਰ ਵਾਲੀ ਸਾਥ ਦਿੰਦੀ ਆ ਤੇ ਕਰ ਵਾਲੇ ਦਾ ਵੀ ਫਰਜ ਬਣਦਾ ਵੀ ਉਹਦਾ ਸਪੋਰਟ ਕਰਿਓ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ ਕਾਫੀ ਲੈਕਚਰ ਤਾਂ ਵੀ ਫੈਲ ਗਿਆ ਕਾਫੀ ਲੋਕਾਂ ਵੱਲੋਂ ਬਹੁਤ ਕੀਤਾ ਜਾਂਦਾ ਪਰ ਉਹ ਤੋਂ ਵਿਚਾਰ ਕਰਨਾ ਚਾਹੀਦਾ ਹਾਂ ਬਿਲਕੁਲ ਜੀ ਬਿਲਕੁਲ ਕਿਉਂਕਿ ਉਹਦਾਂ ਦਾ ਵੀਡੀਓ ਹੋਣਾ ਚਾਹੀਦਾ ਹੈ ਜਿਨ੍ਹਾਂ ਵਿੱਚ ਕੋਈ ਮੈਸੇਜ ਹੋਵੇ ਚਲੋ ਮਨੋਰੰਜਨ ਤਾਂ ਆਪਾਂ ਕਹਿੰਨੇ ਨੇ ਆਪਾਂ ਹੱਸ ਲੈਣੇ ਆ ਪਰ ਇੰਨਾ ਵੀ ਨਾ ਦੇਖ ਰਹੇ ਆ ਮੀਡੀਆ ਤੇ ਕਾਫੀ ਇਦਾਂ ਦੇ ਚੱਲ ਰਹੀਆਂ ਵੀਡੀਓ ਸਰ ਪਰਿਵਾਰ ਬੈਠ ਕੇ ਦੇਖ ਨਹੀਂ ਸਕਦਾ ਤੇ ਮੈਂ ਤਾਂ ਕਹਿੰਨੀ ਆ ਆਪਣਾ ਟੈਲੈਂਟ ਦਿਖਾਓ ਹੋਰ ਪਾਸੇ ਨਾ ਲੈ ਕੇ ਜਾਓ ਇਹਨਾਂ ਕੋਈ ਤੇ ਲੋਕ ਜਿਹੜੇ ਆਪਣੀਆਂ ਲੜਕੀਆਂ ਨੂੰ ਇਸ ਕਰਕੇ ਨਹੀਂ ਬਾਹਰ ਜਾਣ ਹੁੰਦੇ ਕਿ ਮਾਹੌਲ ਬਹੁਤ ਖਰਾਬ ਹੈਗਾ ਉਹ ਕੱਢਣਾ ਚਾਹੁੰਦੇ ਆ ਕਿ ਬਾਹਰ ਵੀ ਕੋਈ ਅੱਗੇ ਜਾਵੇ ਪਰ ਮਾਹੌਲ ਦਾ ਕਰਕੇ ਉਹ ਡਰਦੇ ਨਹੀਂ ਬਾਹਰ ਕੱਢਦੇ ਹਾਂਜੀ ਮਾਹੌਲ ਵੀ ਆਪਾਂ ਹੀ ਖਰਾਬ ਕੀਤੇ ਹੋਏ ਨੇ ਜੀ ਪਬਲਿਕ ਨੇ ਜਿਵੇਂ ਮਾਹੌਲ ਜੀ ਇਦਾਂ ਨਹੀਂ ਚੀਜ਼ਾਂ ਨੂੰ ਆਪਾਂ ਸ਼ੇਅਰ ਕਰਦੇ ਆ ਤਾਂ ਹੀ ਉਹਨਾਂ ਨੂੰ ਉੱਥੇ ਸਟਾਪ ਕਰ ਦੇਣ ਰਿਪੋਰਟ ਪਾ ਦੇਣ ਕੋਈ ਵੀ ਚੀਜ਼ ਵਧੀਆ ਨਹੀਂ ਲੱਗਦੀ ਉਹਨਾਂ ਨੂੰ ਰਿਪੋਰਟ ਪਾ ਦੇਣ ਅੱਗੇ ਤੱਕ ਪਹੁੰਚਾਉਣੀ ਨਾ ਜੀ ਜੇ ਕੋਈ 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 ਨਾ ਵੀਡੀਓ ਚ ਮੈਸੇਜ ਹੁੰਦਾ ਜਾਂ ਕੋਈ ਅੱਜ ਦੇਖਦੇ ਆਂ ਭੈਣਾਂ ਨਾਲ ਬੱਚਿਆਂ ਨਾਲ ਕਿੱਦਾਂ ਰੇਪ ਵਗੈਰਾ ਹੋ ਰਿਹਾ ਉਹਨੂੰ ਸ਼ੇਅਰ ਨਹੀਂ ਕਰਦੇ ਜਿਹਦੀ ਕੋਈ ਕੋਈ ਤੰਤ ਨਹੀਂ ਹੁੰਦਾ ਉਹਨੂੰ ਇੰਨਾ ਸ਼ੇਅਰ ਕਰਦੇ ਨੇ ਹੱਦੋਂ ਵੱਧ ਮੈਂ ਤਾਂ ਕਹਿੰਦੀ ਆਂ ਉਹਦਾ ਦੀ ਰਿਪੋਰਟ ਵਗੈਰਾ ਪਾ ਦੇਣੀ ਚਾਹੀਦੀ ਜਦੋਂ ਕੋਈ ਏਦਾਂ ਦੀ ਕੋਈ ਵੀਡੀਓ ਆਉਂਦੀਆਂ ਨੇਗੀਆਂ ਤੇ ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰੋਮੋਟ ਕਰਿਆ ਕਰੋ ਕਿਉਂਕਿ ਬੱਚੇ ਵੀ ਕਿਸੇ ਨਾ ਕਿਸੇ ਨੂੰ ਆਇਡਲ ਮੰਨਦੇ ਨੇਗੇ ਜੇ ਆਪਾਂ ਚੰਗੀਆਂ ਚੀਜ਼ਾਂ ਪਰੋਸਾਂਗੇ ਤਾਂ ਹੀ ਉਹਨਾਂ ਦੇ ਮਾਈਂਡ ਵਿੱਚ ਗੱਲ ਆਂਦੀ ਹੈ ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਮੈਂ ਡਿਵੋਰਸ ਮੰਡੇ ਇੱਕ ਪ੍ਰੋਗਰਾਮ ਜੀ ਮੇਰਾ ਨਾਮ ਰਿਤੂ ਹੈ ਮੈਂ ਰੀਸੈਂਟਲੀ ਆਪਣੀ ਇੱਕ ਐਨਜੀਓ ਕਹਿ ਸਕਦੇ ਆ ਓਪਨ ਕੀਤੀ ਆ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਤੇ ਉਹਨਾਂ ਦੀ ਮੈਂ ਪ੍ਰੈਜ਼ੀਡੈਂਟ ਆ ਤੇ ਇਸ ਦੇ ਵਿੱਚ ਮੈਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਨੀ ਆ ਜਿਸ ਦੇ ਵਿੱਚ ਕਿ ਜ਼ਰੂਰਤਮੰਦ ਬੱਚੇ ਜਿਹੜੇ ਕਿ ਸਕੂਲਾਂ ਦੇ ਵਿੱਚ ਨਹੀਂ ਜਾਂਦੇ ਉਹਨਾਂ ਬੱਚਿਆਂ ਨੂੰ ਸਿੱਖਿਆ ਦਿੰਨੀ ਆ ਔਰ ਜਿਹੜੇ ਬੱਚੇ ਸਕੂਲ ਜਾਂਦੇ ਉਹਨਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਅਨਪੜ੍ਹ ਹੁੰਦੇ ਆ ਘਰਿਆਂ ਕਿਉਂ ਬੱਚੇ ਨਹੀਂ ਪੜ ਸਕਦੇ ਤੇ ਉਹ ਬੱਚੇ ਫਿਰ ਕਦੀ ਫੇਲ ਹੁੰਦੇ ਆ ਜਾਂ ਜ਼ਿੰਦਗੀ ਦੇ ਵਿੱਚ ਅੱਗੇ ਕੁਝ ਨਹੀਂ ਬਣ ਸਕਦੇ ਉਹਨਾਂ ਸਾਰੇ ਬੱਚਿਆਂ ਨੂੰ ਮੈਂ ਫ੍ਰੀ ਐਜੂਕੇਸ਼ਨ ਦੇ ਰਹੀ ਆ ਮੈਨੂੰ ਅੱਜ 1.5 ਤੋਂ 2 ਸਾਲ ਹੋ ਚੁਕੇ ਇਹ ਫ੍ਰੀ ਐਜੂਕੇਸ਼ਨ ਮੇਰੀ ਚੱਲ ਰਹੀ ਹੈ ਤੇ ਅੱਗੇ ਮੈਂ ਹੋਪਫੁਲੀ ਇਹ ਚਾਹੁੰਦੀ ਆ ਕਿ ਜਿਹੜੇ ਆਪਣੇ ਆਲੇ ਦੁਆਲੇ ਪਹੁੰਚ ਇਹ ਜਿਹੇ ਬੱਚੇ ਹੁੰਦੇ ਆ ਬਹੁਤ ਜ਼ਿਆਦਾ ਬੱਚੇ ਜਿਹੜੇ ਸਕੂਲ ਨਹੀਂ ਜਾਂਦੇ ਆਪਾਂ ਸੋਚ ਲੈਂਦੇ ਆ ਉਹਨਾਂ ਨੂੰ 10 ਰੁਪਏ ਦੇ ਤੇ 5 ਰੁਪਏ ਦੇ ਤੇ ਇਹ ਪੈਸੇ ਦੇ ਕੇ ਇੱਕ ਟਾਈਮ ਵਾਸਤੇ ਉਹਨਾਂ ਨੂੰ ਖੁਸ਼ੀ ਹੋ ਜਾਂਦੀ ਹੈ ਪਰ ਜਿਹੜੀ ਆਪਾਂ ਸਿੱਖਿਆ ਦੇ ਰਹੇ ਆ ਉਹ ਲਾਈਫਟਾਈਮ ਉਹਨਾਂ ਦੇ ਕੰਮ ਆਊਗੀ ਤੇ ਆਪਣੇ ਨਾਲ ਦੇ ਜਿਹੜੇ ਹੋਰ ਹੈ ਉਹਨਾਂ ਨੂੰ ਵੀ ਮੈਂ ਇਹੀ ਕਹੂੰਗੀ ਕਿ ਕੋਸ਼ਿਸ਼ ਕਰੋ ਕਿ ਕਿਸੇ ਇੱਕ ਜਾਂ ਦੋ ਬੱਚਿਆਂ ਨੂੰ ਜ਼ਰੂਰ ਪੜਾਓ ਤਾਂ ਕਿ ਆਪਣਾ ਸਾਰਾ ਸਮਾਜ ਅੱਗੇ ਵਧੇ ਤੇ ਆਪਣੀ ਇੰਡੀਆ ਜਿਹੜਾ ਉਹੀ ਆਪਣਾ ਇੰਡੀਆ ਵੀ ਏਸੀ ਨਾਲ ਹੀ ਅੱਗੇ ਵਧੂਗਾ ਜਿਹੜਾ ਗਵਰਨਮੈਂਟ ਇਹ ਬਣਾਉਂਦਾ ਹੈਰਾ ਕੌਣ ਪਹ ਜੀ ਵੂਮਨ ਡੇ ਇਹ ਮਨਾਇਆ ਜਾ ਰਿਹਾ ਪਠਿੰਡਾ ਦੇ ਵਿੱਚ ਵਿਨੂ ਗੋਇਲ ਜੀ ਦੁਆਰਾ ਇਹ ਕੀਤਾ ਗਿਆ ਤੇ ਉਹਦੇ ਵਿੱਚ ਪ੍ਰੀਤੀ ਸੱਪਰੂ ਜੀ ਮੁੱਖ ਮਹਿਮਾਨ ਦੇ ਤੌਰ ਤੇ ਨੇ ਤੇ ਅਸੀਂ ਵੀ ਪਹੁੰਚੇ ਆ ਮੇਰੀ ਫਰੈਂਡ ਨੇ ਜਾਂ ਆਏ ਵੀ ਲਾਡੋ ਵੀ ਆਪਣੇ ਲੋਕ ਆ ਇੱਕ ਨੇ ਪੰਜਾਬੀ ਲੋਕ ਆ ਇੱਕ ਨੇ ਜਿਨ੍ਹਾਂ ਨੇ ਪੰਜਾਬੀ ਵਿਰਸਾ ਸੰਭਾਲਿਆ ਹੋਇਆ ਦੇਖੋ ਵਿਰਸੇ ਨੂੰ ਸੰਭਾਲਣ ਦੀ ਜ਼ਰੂਰਤ ਹੈ ਵਿਰਸੇ ਨੂੰ ਕੋਈ ਨਹੀਂ ਸੰਭਾਲ ਰਿਹਾ ਬਹੁਤ ਗੀਤ ਆਉਂਦੇ ਨੇ ਬਹੁਤ ਮੈਂ ਲੋਕਾਂ ਦੇ ਦੇਖੇ ਕਿ ਵੀ ਉਹ ਐਨੇ ਵੱਧ ਚੁੱਕੇ ਐਨਾ ਕੁਝ ਹੋ ਚੁੱਕਿਆ ਪਰ ਜਦੋਂ ਜੈਸਮਿਨ ਨੇ ਪਾਇਆ ਹੁੰਦਾ ਕਈ ਵਾਰੀ ਕਿਸੇ ਨੂੰ ਤਾਂ ਬਹੁਤ ਹੀ ਘੱਟ ਵਿਊ ਹੁੰਦੇ ਇਹ ਨਹੀਂ ਕਰਨਾ ਚਾਹੀਦਾ ਜਦੋਂ ਆਪਾਂ ਲਚਰਤਾ ਨੂੰ ਦੇਖਦੇ ਆ ਸੁਣਦੇ ਆ ਪ੍ਰੋਸਦੇ ਆ ਨਾ ਉਹ ਲਚਰਤਾ ਹੀ ਮੂਰੇ ਆਉਂਦੀ ਆ ਫਿਰ ਆਪਾਂ ਕਹਿੰਨੇ ਕਿ ਬੱਚੇ ਵਿਗੜ ਗਏ ਇਹ ਆਪਣੇ ਹੱਥ ਵਿੱਚ ਹੀ ਹੈ ਆਪਣੇ ਬੱਚਿਆਂ ਨੂੰ ਸੰਭਾਲਨਾ ਤੇ ਜੇ ਆਪਾਂ ਅੱਛੀਆਂ ਚੀਜ਼ਾਂ ਨੂੰ ਪ੍ਰੋਵਾਈਡ ਕਰਾਂਗੇ ਤਾਂ ਅੱਛਾ ਹੀ ਆਪਾਂ ਨੂੰ ਰਿਜ਼ਲਟ ਮਿਲੇਗਾ ਜਿਹੜੀਆਂ ਤੁਸੀਂ ਔਰਤ ਇਹ ਜ਼ਿੰਮੇਦਾਰ ਇਕੱਲੀ ਔਰਤ ਨਹੀਂ ਹੈਗੀ ਔਰਤ ਨੂੰ ਇਹ ਜਾਂ ਕੁਝ ਪਰੋਸਣ ਵਾਸਤੇ ਜ਼ਿੰਮੇਦਾਰ ਉਹ ਨੇ ਜਿਹੜੇ ਇਹਨਾਂ ਨੂੰ ਦੇਖਦੇ ਐ ਕਿਉਂਕਿ ਹਰੇਕ ਲੇਡੀ ਦੀ ਕੋਈ ਇਕੱਲੀ ਮੈਂ ਨਹੀਂ ਐ ਇਹ ਨਹੀਂ ਹਰੇਕ ਲੇਡੀ ਦੀ ਇੱਛਾ ਹੁੰਦੀ ਹੈ ਕਿ ਸਾਨੂੰ ਕੋਈ ਸਲਾਹਤਾ ਕਰੇ ਸਾਡੀ ਉਹ ਸਭ ਚਾਹੁੰਦੇ ਹੁੰਦੇ ਐ ਪਰ ਜਦੋਂ ਉਹਨਾਂ ਨੂੰ ਲੱਗਦਾ ਕਿ ਅਸੀਂ ਚੰਗਾ ਕੰਮ ਕਰਕੇ ਨਹੀਂ ਅੱਗੇ ਵਧ ਰਹੇ ਤਾਂ ਉਹ ਗਲਤ ਕਰਨ ਲੱਗ ਜਾਂਦੇ ਐ ਕਹਿੰਦੇ ਐ ਨਾ ਕਿ ਗਲਤ ਚੀਜ਼ ਦਾ ਪ੍ਰਚਾਰ ਬਹੁਤ ਛੇਤੀ ਹੁੰਦਾ ਤੇ ਚੰਗੇ ਨੂੰ ਟਾਈਮ ਲੱਗ ਜਾਂਦਾ ਤੇ ਜਦੋਂ ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਚਾਰ ਕਰਾਂਗੇ ਤਾਂ ਚੰਗੀਆਂ ਚੀਜ਼ਾਂ ਹੀ ਮੂਹਰੇ ਆਉਣਗੀਆਂ ਇਹਨਾਂ ਦੇ ਜ਼ਿੰਮੇਦਾਰ ਔਰ